ਸਹੀ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ।
ਸਾਰਿਆਂ ਸਾਹਮਣੇ ਲਮਕਾਉਣਾ ਚਾਹੀਦਾ। ਮੈਂ ਅੱਜ ਤੱਕ ਇਹਦੇ ਚਪੇੜ ਤੱਕ ਨਹੀਂ ਮਾਰੀ, ਮੇਰੇ ਨਾਲ ਇੰਨਾ ਕਿਉਂ ਧੱਕਾ ਹੋ ਗਿਆ?
ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ।
ਰੋਟੀ ਖਾਂਦਿਆਂ ਸਾਰ ਹੀ ਮੈਂ 10-15 ਮਿੰਟ ਦੇ ਵਿੱਚ ਵਿੱਚ ਮੈਨੂੰ ਬੇਹੋਸ਼ੀ ਜਿਹੀ ਹੋਣ ਲੱਗ ਪਈ ਹੈ। ਮੈਨੂੰ ਕੁਝ ਨਹੀਂ ਪਤਾ ਕਿ ਮੈਂ ਕਿੱਥੇ ਪਿਆ ਵਾਂ, ਕਿੱਥੇ ਮੇਰੀ ਗੁੜੀਆ ਵਾ, ਮੇਰਾ ਮੰਜਾ ਕਿੱਥੇ, ਮੈਨੂੰ ਕੁਝ ਨਹੀਂ ਪਤਾ।
ਬਾਬਾ ਆਖਣ ਦੇ ਤੂੰ ਲਾਇਕ ਨਹੀਂਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲਾਇਕ ਨਹੀਂਗਾ ਬਾਬਾ। ਜਿੱਡੀ ਤੇਰੀ ਨੂੰਹ ਤੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹਰਕਤ ਕੀਤੀ। ਉਹਦੇ ਪੈਰਾਂ 'ਚ
ਉਸ ਤਰ੍ਹਾਂ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ। ਪੈਰਾਂ 'ਚ ਬਹਿ ਜਾ, ਬਹਿ ਜਾ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੀ।
ਬਹਿ ਜਾ, ਬਹਿ ਜਾ, ਬਹਿ ਜਾ।
ਜੇ ਮੈਂ ਗਲਤੀ ਕੀਤੀ ਤੇ ਮਾਫ ਕਰਨਾ।
ਬਹਿ ਜਾ, ਇੱਥੇ ਥੱਲੇ ਬਹਿ ਜਾ। ਮੇਰਾ ਜੀ ਕਹਿੰਦਾ ਲੱਤ ਮਾਰਾਂ।
ਸਹੀ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ, ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਪਹੁੰਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਜਾ ਰਿਹਾ?
ਬਾਬਾ ਕਹਿੰਦਾ ਮੈਂ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਮੈਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਇਹ ਭੈਣ ਕਿੰਨੀ ਤਰੀਕ ਦੀ ਗੱਲ ਆ ਤੇ?
ਇਹ 6 ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ ਵਾ। ਮੈਨੂੰ ਪਤਾ ਨਹੀਂ 10 ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰੇ ਆਈ, 12 12:30 ਦੇ ਕਰੀਬ। ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਏ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ। ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ ਅਟੈਕ ਹੋ ਗਿਆ।
ਹਾਂਜੀ।
ਬਾਬੇ ਦੀ ਘਰ ਦੀ ਵੀ ਨਾਲ ਹੀ ਗਈ ਸੀ, ਨਾਲ ਹੀ ਉਹ ਮਤਲਬ ਘਰੋਂ ਉਹਨੇ ਮੈਨੂੰ ਭੇਜਿਆ।
ਬਾਬੇ ਦੇ ਇਹ ਗੱਲ ਵੀ ਉਹ ਇਸ਼ਨਾਨ ਕਰਨ ਆਈ ਕੁੜੀ ਹੈ ਤੇ ਉਹ ਇੰਨੀ ਗੱਲ ਵੀ ਉਹਨਾਂ ਨੇ ਆ ਕੇ ਸਾਨੂੰ 12 ਵਜੇ ਉਹਨੇ ਫੋਨ ਆ ਕੇ ਲਾਇਆ ਵਾ ਵੀ ਮੇਰੇ ਪੇ ਇਸ ਤਰ੍ਹਾਂ ਬਾਬਾ ਗੰਦਾ ਤੇ ਵੀ ਮੈਨੂੰ ਘਰੋਂ ਆ ਕੇ ਲੈ ਜਾਓ। ਤੇ ਮੈਂ ਆ ਕੇ, ਅਸੀਂ ਦੋਵੇਂ ਭਰਾ ਗਏ ਤੇ ਅਸੀਂ ਲੈ ਕੇ ਤੇ ਆ ਗਏ ਉਹਨੂੰ ਤੇ ਘਰੇ ਆ ਕੇ ਸਾਰੀ ਗੱਲ ਦਾ ਰਿਜ਼ਲਟ ਦਿੱਤਾ ਉਹਨੇ ਆ ਕੇ ਸਾਰੀ ਗੱਲ ਦਾ ਕਿ ਮੇਰੀ ਇਸ ਤਰ੍ਹਾਂ ਇੱਜ਼ਤ ਲੁੱਟੀ ਗਈ ਆ। ਤੇ ਉਹ ਤੋਂ ਬਾਅਦ ਅਸੀਂ ਲੈ ਗਏ ਹਸਪਤਾਲ 'ਚ, ਉਹਨੂੰ ਅਟੈਕ ਹੋ ਗਿਆ ਦਾ ਮੂੰਹ ਵਿੰਗਾ ਹੋ ਗਿਆ ਹੈ ਤੇ ਬਸ ਅਸੀਂ ਬਸ ਉਹ ਕੁੜੀ ਮਗਰ ਹੀ ਤੁਰੇ ਫਿਰਦੇ ਰਹੇ ਹਾਂ।
ਦਰਖਾਸਤ ਦਿੱਤੀ ਹੈ?
ਹਾਂਜੀ।
ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ, ਹਾਂਜੀ।
ਕੋਈ ਕਾਰਵਾਈ ਹੋਈ ਪੁਲਿਸ ਵੱਲੋਂ?
ਕਾਰਵਾਈ ਹੋਈ ਆ।
ਕੀ ਕਹਿੰਦੇ ਮਤਲਬ?
ਹਾਂਜੀ।
ਪ੍ਰਸ਼ਾਸਨ ਕੀ ਕਹਿੰਦਾ, ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਆਂਦੇ ਨੇ ਕੋਈ ਗੱਲ ਨਹੀਂ, ਦੇਵਾਂਗੇ ਜੋ ਤੁਹਾਡਾ ਵੀ ਸਾਥ ਦੇਵਾਂਗੇ ਜਿਹੜਾ ਹੋਊਗਾ।
ਅਸੀਂ 6 ਤਰੀਕ ਨੂੰ ਰਾਤ ਕੋਈ 8:15, 9, 8:30, 9 ਵਜੇ ਦੇ ਕਰੀਬ ਆਏ ਹਾਂ ਇੱਥੇ ਸੀਤੋ ਬਾਬੇ ਦੇ, ਜਿਹਦਾ ਨਾਂ ਕੰਤਾ ਵਾ। ਤੇ ਅਸੀਂ ਮਤਲਬ ਕਿ ਬੱਚੇ ਦੀ ਦਾਤ ਲੈਣ ਵਾਸਤੇ ਆਏ ਸੀ। ਇਹ ਕਹਿੰਦਾ ਸੀ ਕਿ ਮਤਲਬ ਕਿ ਅਸੀਂ ਇਸ਼ਨਾਨ ਕਰਨੇ ਆ, ਤਿੰਨ ਚਾਰ ਕਰਾਵਾਂਗੇ ਤੇ ਫਿਰ ਤੇਰੀ ਝੋਲੀ ਮਤਲਬ ਕਿ ਬੱਚਾ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।
ਪਹਿਲਾਂ ਵੀ ਬੱਚਾ ਕੀ ਹੈਗਾ?
ਪਹਿਲਾਂ ਮੇਰੀ ਗੁੜੀਆ ਵਾ ਜੀ।
ਅੱਛਾ, ਤੇ ਕੀ ਕਹਿੰਦਾ ਸੀ, ਬੇਟਾ ਹੋਊਗਾ?
ਹਾਂ, ਕਹਿੰਦੇ ਹਾਂ, ਕਹਿੰਦੇ ਫਿਰ ਬੇਟਾ ਹੀ ਮਿਲੂਗਾ ਤੈਨੂੰ। ਅਸੀਂ ਆਏ, ਪਹਿਲਾਂ ਇਹਨੇ ਕੋਲਡ ਡਰਿੰਕ ਪਿਆਈ ਆ, ਫਿਰ ਇਹਨੇ ਸਾਨੂੰ ਮਤਲਬ ਕਿ ਰੋਟੀ ਖਵਾਈ ਆ। ਰੋਟੀ ਖਾਂਦਿਆਂ ਸਾਰ ਹੀ ਮੈਂ 10-15 ਮਿੰਟ ਦੇ ਵਿੱਚ ਵਿੱਚ ਮੈਨੂੰ ਬੇਹੋਸ਼ੀ ਜਿਹੀ ਹੋਣ ਲੱਗ ਪਈ ਆ। ਮੈਨੂੰ ਕੁਝ ਨਹੀਂ ਪਤਾ ਕਿ ਮੈਂ ਕਿੱਥੇ ਪਿਆ ਵਾਂ, ਕਿੱਥੇ ਮੇਰੀ ਗੁੜੀਆ ਵਾ, ਮੇਰਾ ਮੰਜਾ ਕਿੱਥੇ, ਮੈਨੂੰ ਕੁਝ ਨਹੀਂ ਪਤਾ। ਠੀਕ ਆ, 12 ਸਾਲ ਬਾਅਦ ਇਹ ਆਉਂਦੀ ਆ ਕਿ ਮੈਨੂੰ ਇਹਨੇ ਐਂ ਹਿਲਾ ਕੇ ਉਠਾਇਆ ਵਾ ਕਿ ਮੈਨੂੰ ਆਹ ਕੰਮ ਹੋ ਗਿਆ। ਫਿਰ ਮੈਂ ਮਤਲਬ ਕਿ ਮੈਨੂੰ ਕੁਝ ਨਹੀਂ ਸੁੱਝਿਆ। ਫਿਰ ਮੈਂ ਫੋਨ ਕੀਤਾ ਆਪਣੇ ਇੱਥੇ ਕੋਟ ਬੁੱਢੇ ਇੱਕ ਮੇਰੀ ਮਤਲਬ ਕਿ ਸਾਲੀ, ਉਹਨੂੰ ਫੋਨ ਕੀਤਾ। ਫਿਰ ਉਹ ਉਹਨਾਂ ਦਾ ਹਸਬੈਂਡ ਮੈਨੂੰ ਲੈਣ ਆਇਆ, ਫਿਰ ਅਸੀਂ ਉਹਨਾਂ ਘਰੇ ਗਏ ਹਾਂ। ਮੈਂ ਇਹ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਤੋਂ ਵੀ ਵੱਧ ਸਜ਼ਾ ਹੋਣੀ ਚਾਹੀਦੀ ਆ, ਸਾਰਿਆਂ ਸਾਹਮਣੇ ਲਮਕਾਉਣਾ ਚਾਹੀਦਾ। ਮੈਂ ਅੱਜ ਤੱਕ ਇਹਦੇ ਚਪੇੜ ਤੱਕ ਨਹੀਂ ਮਾਰੀ, ਮੇਰੇ ਨਾਲ ਇੰਨਾ ਕਿਉਂ ਧੱਕਾ ਹੋ ਗਿਆ?